ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਕੰਗਾ ਸਾਹਿਬ, ਠੀਕ ਹੈ ਜੀ, ਪਿੰਡ ਦੁਲਚੀ ਮਾਜਰਾ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਦੀ ਯਾਦ ਵਿੱਚ ਅਧੀਨ ਗੁਰਦੁਆਰਾ ਪੱਠਾ ਸਾਹਿਬ ਰੋਪੜ, ਠੀਕ ਹੈ ਜੀ। ਠੀਕ ਹੈ ਜੀ, ਗੁਰਦੁਆਰਾ ਕੰਗਾ ਸਾਹਿਬ, ਠੀਕ ਹੈ ਜੀ। ਪੰਥ ਰਤਨ ਸੱਚਖੰਡ ਵਾਸੀ ਬਾਬਾ ਹਰਬੰਸ ਸਿੰਘ ਕਾਰ ਸੇਵਾ, ਠੀਕ ਹੈ ਜੀ। ਜਿਹੜੇ ਹਰਬੰਸ ਵਾਲੇ ਬਾਬਾ ਜੀ ਦਿੱਲੀ ਵਾਲੇ, ਉਹਨਾਂ ਦੇ ਵੱਲੋਂ ਇੱਥੇ ਸੇਵਾ ਚੱਲ ਰਹੀ ਹੈ ਗੁਰਦੁਆਰਾ ਸਾਹਿਬ ਦੀ, ਤੇ ਲਿਖਿਆ ਵੀ ਆਪਣਾ ਯੋਗਦਾਨ ਪਾਓ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਹਾਂ ਜੀ, ਗੁਰਦੁਆਰਾ ਕੰਗਾ ਸਾਹਿਬ, ਠੀਕ ਹੈ ਜੀ। ਕਹਿੰਦੇ ਜੀ ਇਸ ਜਗ੍ਹਾ ਤੇ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜਾ ਰਹੇ ਸਨ ਗੰਗੂ ਬਾਹਮਣ ਦੇ ਨਾਲ, ਤਾਂ ਇਸ ਜਗ੍ਹਾ ਤੇ ਮਾਤਾ ਜੀ ਨੇ ਕੰਘਾ ਕਰਿਆ ਸੀ, ਹਨਾ। ਠੀਕ ਹੈ ਜੀ, ਦਰਸ਼ਨ ਕਰਾਉਣੇ ਤੁਹਾਨੂੰ ਅੰਦਰ ਚੱਲ ਕੇ। ਹਾਂਜੀ, ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਠੀਕ ਹੈ ਜੀ। ਹਾਂਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਤੇ ਇਤਿਹਾਸ ਬਾਰੇ ਵੀ ਤੁਹਾਨੂੰ ਚਾਨਣ ਪਾਉਣੇ ਆ। ਠੀਕ ਆ ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ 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 ਵਾਹਿਗੁਰੂ। ਜੀ ਵਾਹਿਗੁਰੂ ਜੀ, ਅੰਦਰ ਗ੍ਰੰਥੀ ਸਿੰਘ ਸੀਗੇ, ਆਪਾਂ ਉਹਨਾਂ ਨੂੰ ਪੁੱਛਿਆ। ਠੀਕ ਹੈ ਜੀ। ਬਾਬਾ ਜੀ ਇੱਧਰ ਚੱਲਦਾ ਜੀ ਲੰਗਰ, ਠੀਕ ਹੈ ਜੀ, ਇਹ ਲੰਗਰ ਵੀ ਹੈ। ਆਹ ਮੇਨ ਰੋਡ ਹੈ ਜੀ, ਇਹ ਚਲੇ ਜਾਂਦਾ ਮੋਰਿੰਡੇ ਨੂੰ, ਆਹ ਵਾਲਾ ਪਾਸਾ ਮੋਰਿੰਡੇ ਨੂੰ, ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ। ਠੀਕ ਹੈ ਜੀ। ਤੇ ਇੱਧਰ ਨੂੰ ਚਲੇ ਜਾਂਦਾ ਰੋਪੜ। ਰੋਪੜ ਇੱਥੋਂ ਪੈ ਜਾਂਦਾ ਤਕਰੀਬਨ ਤੇਰਾਂ ਕੁ ਕਿਲੋਮੀਟਰ ਪੈ ਜਾਂਦਾ, ਤੇਰਾਂ ਚੌਦਾਂ ਕਿਲੋਮੀਟਰ। ਠੀਕ ਹੈ ਜੀ। ਹਾਂਜੀ, ਬਾਬਾ ਜੀ ਦੱਸ ਰਹੇ ਆ। ਆਹ ਦੇਖੋ ਜੀ, ਇਹ ਚਲੇ ਜਾਂਦਾ ਜੀ ਮੋਰਿੰਡੇ ਨੂੰ ਆਹ ਰਾਹ। ਠੀਕ ਹੈ ਜੀ। ਆਹ ਜਿਹੜਾ ਗਿਆ ਇਹ ਚਲੇ ਜਾਂਦਾ ਜੀ ਰੋਪੜ ਨੂੰ। ਮੋਰਿੰਡਾ ਇੱਥੋਂ ਪੈ ਜਾਂਦਾ ਦਸ ਕੁ ਕਿਲੋਮੀਟਰ, ਦਸ ਕੁ ਕਿਲੋਮੀਟਰ ਮੋਰਿੰਡਾ ਪੈ ਜਾਂਦਾ ਸ਼ਹਿਰ। ਠੀਕ ਹੈ ਜੀ। ਆਹ ਸਾਹਮਣੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਆ, ਇਹ ਜਗ੍ਹਾ ਹੈ ਜਿੱਥੇ ਆਪਣਾ ਮਾਤਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੇ ਕੰਘੀ ਕਰੀ ਸੀ, ਇਸ ਕਰਕੇ ਇਹ ਜਗ੍ਹਾ ਦਾ ਨਾਮ ਗੁਰਦੁਆਰਾ ਕੰਘਾ ਸਾਹਿਬ ਆ। ਠੀਕ ਹੈ ਜੀ। ਹਾਂਜੀ, ਇਹ ਗੁਰੂ ਗੋਬਿੰਦ ਸਿੰਘ ਜੀ ਮਾਰਗ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਨੂੰ ਗਏ ਸੀਗੇ ਤਾਂ ਇਸ ਰਸਤੇ ਨੂੰ ਹੋ ਕੇ ਹੀ ਗਏ ਸੀਗੇ। ਅੱਗੇ ਪਿੰਡ ਪੈਂਦਾ ਜੀ ਦੁਲਚੀ ਮਾਜਰਾ, ਉਹ ਦੁਲਚੀ ਮਾਜਰੇ ਤੋਂ ਹੋ ਕੇ ਗੁਰੂ ਮਹਾਰਾਜ ਜੀ ਗਏ ਸਨ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਚਲੋ ਇਹ ਹੈ ਉਹ ਜਗ੍ਹਾ ਜਿੱਥੇ ਮਾਤਾ ਜੀ ਨੇ ਥੋੜ੍ਹੀ ਦੇਰ ਵਿਸ਼ਰਾਮ ਕਰਿਆ ਸੀ ਗੰਗੂ ਬਾਹਮਣ ਦੇ ਨਾਲ। ਠੀਕ ਹੈ ਜੀ, ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੰਘੀ ਕਰੀ ਸੀਗੀ। ਠੀਕ ਹੈ ਵਾਹਿਗੁਰੂ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਸਾਹਿਬ ਉਹ ਸਾਹਮਣੇ ਜਿੱਥੇ ਪ੍ਰਕਾਸ਼ ਕਰਿਆ ਹੋਇਆ, ਆਪਾਂ ਹੁਣ ਤੁਹਾਨੂੰ ਦਰਸ਼ਨ ਕਰੇ। ਠੀਕ ਹੈ ਜੀ, ਉੱਥੇ ਲਿਖਿਆ ਹੋਇਆ ਵੀ ਜਿੱਥੇ ਨਿਸ਼ਾਨ ਸਾਹਿਬ ਨੇ, ਇਹ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਠੀਕ ਹੈ ਵਾਹਿਗੁਰੂ ਜੀ, ਇੱਥੇ ਬੈਠ ਕੇ ਮਾਤਾ ਜੀ ਨੇ ਜਿਹੜੀ ਇਹ ਕੰਘੀ ਕਰੀ ਸੀ। ਠੀਕ ਹੈ ਜੀ, ਬੰਦ ਨੇ ਗੁਰਦੁਆਰਾ ਸਾਹਿਬ, ਆਪਾਂ ਵੀ ਖੋਲਦੇ ਨਹੀਂ, ਇੱਦਾਂ ਹੀ ਤੁਸੀਂ ਦਰਸ਼ਨ ਕਰ ਲਓ। ਠੀਕ ਹੈ ਜੀ। ਹਾਂ, ਜਗ੍ਹਾ ਬੰਦ ਹੈ, ਸਥਾਨ ਹੈ ਅੰਦਰ ਦੇ ਪ੍ਰਕਾਸ਼ ਨਹੀਂ ਕਰਿਆ ਹੋਇਆ ਗੁਰੂ ਮਹਾਰਾਜ ਜੀ ਦਾ, ਪਾਲਕੀ ਸਾਹਿਬ ਰੱਖੇ ਹੋਏ ਨੇ। ਠੀਕ ਹੈ ਜੀ। ਹਾਂਜੀ, ਮੇਨ ਪ੍ਰਕਾਸ਼ ਉੱਧਰ ਹੀ ਕਰਿਆ ਹੈ, ਪਰ ਸਥਾਨ ਇਹ ਹੈ। ਠੀਕ ਹੈ ਜੀ, ਮੈਂ ਸ਼ੀਸ਼ੇ 'ਚੋਂ ਦੇਖਿਆ ਕਿਉਂਕਿ ਇੱਥੇ ਜਗ੍ਹਾ ਘੱਟ ਆ, ਬਾਬਾ ਜੀ ਕਹਿ ਰਹੇ ਵੀ ਜਗ੍ਹਾ ਘੱਟ ਸੀ, ਇਸ ਕਰਕੇ ਨਾਲ ਇਹ। ਠੀਕ ਹੈ ਵਾਹਿਗੁਰੂ ਜੀ, ਆਓ ਦਰਸ਼ਨ ਕਰੋ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ। ਠੀਕ ਹੈ ਜੀ, ਤੇ ਆਪਣੇ ਜੀਵਨ ਨੂੰ ਸਫਲ ਬਣਾਓ। ਇਹ ਪੈ ਗਈ ਜੀ ਗੁਰਦੁਆਰਾ ਕੰਗਾ ਸਾਹਿਬ। ਠੀਕ ਹੈ ਜੀ, ਮੋਰਿੰਡਾ ਰੋਡ ਤੇ, ਰੋਪੜ ਮੋਰਿੰਡਾ ਰੋਡ ਤੇ। ਠੀਕ ਹੈ ਵਾਹਿਗੁਰੂ ਜੀ। ਹਾਂਜੀ ਹਾਂਜੀ ਵਾਹਿਗੁਰੂ ਜੀ, ਇਹ ਸੀ ਆਪਣੀ ਇੱਕ ਛੋਟੀ ਜੀ ਵੀਡੀਓ। ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ, ਗੁਰਦੁਆਰਾ ਕੰਗਾ ਸਾਹਿਬ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।